ਹੁਣ ਅਸੀਂ ਕਹਿੰਦੇ ਸਿੱਖੀ ਹੈ ਨਹੀਂ, ਸਿੱਖੀ ਹੋਰ ਗੱਲ ਹੈ, ਸਿੱਖੀ ਦਾ ਸੰਬੰਧ ਸਰੀਰ ਨਾਲ ਹੈ ਹੀ ਨਹੀਂ। ਕੱਪੜੇ ਜਿਹੇ ਜਿਹੇ ਮਰਜ਼ੀ ਪਾ ਲਓ, ਫਰੀਦ ਸਿੱਖ ਹੈ, ਫਰੀਦ ਦੀ ਬਾਣੀ ਹੈ ਇੱਥੇ ਕਿ ਉਹ ਸਾਡੇ ਵਰਗੇ ਕੱਪੜੇ ਸੀ ਉਹਦੇ। ਕਬੀਰ ਦੀ ਬਾਣੀ ਪੜ੍ਹਦੇ ਹਾਂ ਅਸੀਂ ਕਿ ਕਬੀਰ ਸਿੱਖ ਸੀ। ਸਿੱਖੀ ਦਾ ਕੋਈ ਸੰਬੰਧ ਨਹੀਂ ਇਹਨਾਂ ਗੱਲਾਂ ਨਾਲ ਜਿਹੜੇ ਕਕਾਰ ਲਈ ਫਿਰਦੇ ਹਾਂ ਅਸੀਂ। ਉਹ ਫੌਜ ਦੀ ਵਰਦੀ ਆ, ਉਹ ਡਿਸਪਲਿਨ ਹੈ, ਹੋਰ ਚੀਜ਼ ਆ, ਬਾਹਰਲੀ ਗੱਲ ਹੈ। ਟੀਮਾਂ ਖੇਲਦੀਆਂ ਨੇ, ਉਹਨਾਂ ਦੀ ਆਪਣੀ ਆਪਣੀ ਵਰਦੀ ਹੁੰਦੀ ਹੈ। ਤੇ ਵਰਦੀ ਹੈ ਤਾਂ ਕੀ ਹੈ, ਤਾਂ ਉਦੋਂ ਫੌਜ 'ਚ ਹੀ ਲੜਾਈ ਹੋਈ ਸੀ, ਜੰਗ ਹੁੰਦੀ ਸੀ, ਸਾਨੂੰ ਲੋੜ ਪਈ ਸੀ ਵਰਦੀ ਦੀ, ਨਿਸ਼ਾਨੀ ਹੈ ਵੱਖਰੀ ਉਹ ਸਾਡੀ। ਪਰ ਜੇ ਆ ਹੈ ਨਹੀਂ, ਜੇ ਬੱਲਾ ਫੜਨਾ ਨਹੀਂ ਆਉਂਦਾ, ਵਰਦੀ ਪਾ ਕੇ ਥੋੜੀ ਉਹ ਸੈਂਚਰੀ ਮਾਰ ਦੂਗਾ। ਉਹਦੇ ਵਾਲੀ ਟੀ-ਸ਼ਰਟ ਪਾ ਕੇ ਸੈਂਚਰੀ ਮਾਰ ਦੂ, ਜਾਂ ਉਹਦੇ ਵਾਲੇ ਬੱਲੇ ਨਾਲ ਸੈਂਚਰੀ ਮਾਰ ਦੂਗਾ। ਉਹ ਤਾਂ ਬ੍ਰਾਂਡ ਨਾਲ ਵੀ ਮਾਰ ਦੂ ਸੈਂਚਰੀ, ਜਿਹੜਾ ਮਾਰ ਸਕਦਾ ਉਹਨੂੰ ਨਹੀਂ ਫਰਕ ਪੈਂਦਾ। ਸੈਂਚਰੀ ਨਾਲ ਬ੍ਰਾਂਡ ਦਾ ਵਰਦੀ ਦਾ ਕੋਈ ਸੰਬੰਧ ਨਹੀਂ ਹੈ। ਅਸੀਂ ਵਰਦੀ ਨੂੰ ਸਭ ਕੁਝ ਬਣਾ ਲਿਆ, ਡੁਬੋਤੇ ਵਾ ਡੁੱਬ ਗਏ। ਇਸੇ ਦੀ ਨਿੰਦਿਆ ਕੀਤੀ, ਭੇਖ ਦੀ ਤਾਂ ਨਿੰਦਿਆ ਕੀਤੀ ਇਹ ਬਾਣੀ ਜਗ੍ਹਾ ਜਗ੍ਹਾ। ਪੇਟ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ। ਅਸੀਂ ਫੇਰ ਭੇਖ ਦੇ ਜੁੜੇ ਹੋਏ, ਭੇਖ ਬਣਾ ਲਿਆ। ਕਿਸੇ ਨੇ ਸੰਤਾਂ ਦਾ ਬਣਾਇਆ ਹੈ, ਕਿਸੇ ਨੇ ਕਿਸੇ ਦਾ ਬਣਾਇਆ, ਕਿਸੇ ਨੇ ਕਿਸੇ ਦਾ ਬਣਾਇਆ ਹੈ।
ਅਲਪ ਸੁਖ ਛਾੜ ਪਰਮ ਸੁਖ ਭਾਵਾ, ਤਬ ਇਹ ਤ੍ਰਿਆ ਕੰਤ ਕਹਾਵਾ।
ਅਸਲ ਦੇ ਵਿੱਚ ਅਲਪ ਸੁੱਖ ਨੇ ਜਿਹੜੇ ਸੰਸਾਰੀ ਸੁੱਖ, ਇਹ ਸਾਨੂੰ ਸਿੱਖੀ ਵੱਲ ਜਾਣੇ ਨਹੀਂ ਦਿੰਦੇ। ਯਤਨ ਬਹੁਤ ਸੁੱਖ ਕੋ ਕੀਏ, ਜਿਹੜੇ ਸੁੱਖਾਂ ਦੇ ਯਤਨ ਨੇ ਨਾ, ਸੁੱਖ ਬਹੁਤ ਨੇ, ਦੁੱਖ ਬਹੁਤ ਨੇ। ਦੁੱਖਾਂ ਨੂੰ ਸੁੱਖਾਂ 'ਚ ਬਦਲਦੇ, ਸਾਰੀ ਜ਼ਿੰਦਗੀ ਬਦਲਦੇ ਰਹਿੰਦੇ ਆ, ਫਿਰ ਵੀ ਸਾਰੇ ਦੁੱਖ ਜਿਹੜੇ ਨੇ ਸੁੱਖਾਂ 'ਚ ਬਦਲ ਨਹੀਂ ਹੁੰਦੇ। ਯਤਨ ਬਹੁਤ ਸੁੱਖ ਕੋ ਕੀਏ, ਦੁੱਖ ਕੋ ਕੀਓ ਨਾ ਕੋਈ। ਦੁੱਖ ਦਾ ਤਾਂ ਕੋਈ ਯਤਨ ਨਹੀਂ ਕੀਤਾ, ਪਰ ਸੰਸਾਰ ਵਿੱਚ ਸੁੱਖਾਂ ਨੂੰ ਦੁੱਖ ਜ਼ਿਆਦਾ ਮਿਲੇ ਸਾਨੂੰ, ਉਹਦਾ ਅਸੀਂ ਯਤਨ ਨਹੀਂ ਕੀਤਾ, ਉਹ ਕਿੱਥੋਂ ਮਿਲ ਗਏ? ਇਸ਼ਾਰਾ ਹੈ ਭਾਣੇ ਨਾਲ ਦੁੱਖ ਸੁੱਖ ਨੇ, ਸਾਡੇ ਯਤਨ ਨਾਲ ਨਾ ਦੁੱਖ ਹੈ ਨਾ ਸੁੱਖ ਹੈ। ਜੇ ਸੁੱਖ ਯਤਨ ਨਾ ਹੁੰਦੇ ਤਾਂ ਦੁੱਖ ਵੀ ਯਤਨ ਨਾ ਹੁੰਦੇ।
ਦੁੱਖ ਵੀ ਤਾਂ ਯਤਨ ਵਾਲੇ ਹੋਣੇ ਚਾਹੀਦੇ ਨੇ। ਘਾਟਾ ਤਾਂ ਪਊ ਜੇ ਵਪਾਰ ਕਰੋਗੇ, ਵਾਧਾ ਵੀ ਤਾਂ ਹੋਊ ਜੇ ਵਪਾਰ ਕਰੋਗੇ। ਜੇ ਵਪਾਰ ਹੀ ਨਹੀਂ ਕਰਦੇ ਨਾ ਘਾਟਾ ਨਾ ਵਾਧਾ। ਦੁੱਖ ਵੀ ਵਪਾਰ ਚੋਂ ਮਿਲਣਾ, ਘਾਟਾ, ਸੁੱਖ ਵੀ ਵਪਾਰ ਚੋਂ ਮਿਲਣਾ। ਯਤਨ ਕਰਨਾ ਵਪਾਰ ਹੈ। ਜੇ ਸੁੱਖ ਯਤਨ ਨਾਲ ਹੈ ਤਾਂ ਦੁੱਖ ਵੀ ਯਤਨ ਨਾਲ ਹੈ। ਘਾਟਾ ਦੁੱਖ ਹੈ, ਵਾਧਾ ਸੁੱਖ ਹੈ। ਦੁੱਖ ਆਪਣੇ ਆਪ ਨਹੀਂ ਆ ਸਕਦੇ, ਘਾਟਾ ਆਪਣੇ ਆਪ ਨਹੀਂ ਪੈ ਸਕਦਾ। ਉਹੀ ਕਾਰਨ, ਉਹੇ ਜਿਹੇ ਕਾਰਨ ਸੁੱਖ ਪਿੱਛੇ ਨੇ, ਉਹੇ ਜਿਹੇ ਕਾਰਨ ਦੁੱਖ ਪਿੱਛੇ ਨੇ। ਜਬ ਕੁਛ ਪਾਵਤ तो गर्व करता है, ਮਾਇਆ ਗਈ तो ਰੋਵਣ ਲੱਗਦਾ ਹੈ। ਹੋਇਆ ਨਾ? ਮਾਇਆ ਮਿਲੀ ਤਾਂ ਹੱਸਦਾ, ਮਾਇਆ ਜਾਂਦੀ ਹੈ ਫਿਰ ਹੁੰਦਾ ਦੁੱਖ ਹੁੰਦਾ। ਵਪਾਰ 'ਚ ਦੁੱਖ ਸੁੱਖ ਹੈ। ਜੇ ਵਪਾਰ ਕਰਦਾ ਹੀ ਨਹੀਂ, ਘਾਟਾ ਪੈ ਹੀ ਨਹੀਂ ਸਕਦਾ। ਵਪਾਰ ਕਰਦਾ ਹੀ ਨਹੀਂ, ਵਾਧਾ ਹੋ ਹੀ ਨਹੀਂ ਸਕਦਾ। ਦੋਏ ਯਤਨ ਨਾਲ ਨੇ ਸੰਬੰਧਿਤ। ਨਹੀਂ ਫਿਰ ਕਹਿੰਦੇ ਦੁੱਖ ਕੈਸੇ ਹੋ ਗਏ, ਕਿਵੇਂ ਹੋ ਗਏ? ਯਤਨ ਤਾਂ ਸੁੱਖ ਦੇ ਕੀਤੇ ਨੇ। ਦੋਏ ਹੁਕਮ ਦੇ ਨਾਲ ਨੇ ਦੁੱਖ ਔਰ ਸੁੱਖ। ਜਿੱਦਣ ਇਹਨੂੰ ਇਹ ਸਮਝ ਆ ਗਈ ਦੁੱਖ ਸੁੱਖ ਯਤਨ ਨਾਲ ਮੇਰੇ ਨਾਲ ਨਹੀਂ ਹੈਗੇ ਸੰਬੰਧ, ਹੁਕਮ ਨਾਲ ਨੇ, ਫਿਰ ਕੀ ਕਰਦਾ ਹੈ ਇਹ? ਦੁੱਖ ਅਲਪ ਜਿਹੜੇ ਸੰਸਾਰੀ ਸੁੱਖ ਨੇ ਇਹਨਾਂ ਦੀ ਇੱਛਾ ਹੀ ਛੱਡ ਦਿੰਦਾ ਵੀ ਜਦ ਮੇਰੇ ਘਰੇ ਹੋਣੇ ਹੀ ਨਹੀਂ, ਮੈਂ ਇਹਨੂੰ ਤਿਆਗ ਕੇ ਕਿਉਂ ਨਾ ਦੇਵਾਂ?
ਅਲਪ ਸੁਖ ਛਾੜ ਪਰਮ ਸੁਖ ਪਾਵਾ।
ਘਾਟਾ ਵਾਧਾ ਤਾਂ ਮੇਰੇ ਵੱਸ ਦੀ ਗੱਲ ਨਹੀਂ ਹੈ। ਨਿਊਟਰਲ ਗੇਅਰ ਕਰ ਦਿੰਦਾ। ਸੰਸਾਰੀ ਸੁੱਖ ਔਰ ਦੁੱਖ ਨੂੰ ਬਰਾਬਰ ਮੰਨ ਲੈਂਦਾ, ਬਲਕਿ ਦੁੱਖਾਂ ਨੂੰ ਸੁੱਖਾਂ ਨਾਲੋਂ ਚੰਗੇ ਮੰਨ ਲੈਂਦਾ। ਦੁੱਖ ਦਾਰੂ ਸੁੱਖਾਂ ਨੂੰ ਰੋਗ ਮੰਨਦਾ, ਵੀ ਸੁੱਖਾਂ 'ਚ ਭੁੱਲ ਜਾਂਦਾ।
ਸੁਖ ਰੋਗ।
ਫੇਰ ਇਹ ਤਬਦੀਲੀ ਆਉਂਦੀ ਹੈ ਇੱਕ। ਅਲਪ ਸੁੱਖ ਛਾੜ, ਜਿਹਦਾ ਅਲਪ ਸੁੱਖ ਛੱਡ ਦਿੰਦਾ ਫਿਰ ਇਹਨੂੰ ਪਰਮ ਸੁੱਖ ਮਿਲ ਜਾਂਦਾ।
ਪਰਮ ਸੁਖ ਪਾਵਾ।
ਅਸਲ 'ਚ ਸ਼ਾਂਤੀ ਫਿਰ ਮਿਲਦੀ ਹੈ ਇਹਨੂੰ। sansari dukh sukh ਦੀ ਜਦ ਇੱਛਾ ਹੀ ਤਿਆਗ ਦਿੰਦਾ, ਸੁੱਖ ਇਹਨੂੰ ਜਦੇ ਮਿਲ ਜਾਂਦਾ ਹੈ, ਪਰਮ ਸੁੱਖ। ਭਾਣੇ 'ਚ ਆ ਜਾਂਦਾ, ਸੁੱਖ ਜਦੇ ਮਿਲ ਜਾਂਦਾ।